ਪਰ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਲਾਹੌਰ ਦੇ ਦਿਨਾਂ ਵਿੱਚ ਅੰਮ੍ਰਿਤਾ ਦਾ ਰਵੱਈਆ ਹੋਰ ਹੁੰਦਾ ਸੀ ਤੇ ਉੱਨੀ ਸੌ ਪਚਵੰਜਾ ਤੋਂ ਬਾਅਦ ਹੋਰ ਹੋ ਗਿਆ ਸੀ। ਅਰੁਣਾ ਨੇ ਆਪਣੀ ਰਿਪੋਰਟ ਵਿੱਚ ਲਿਖਿਆ, ਮੈਂ ਨਹੀਂ ਜਾਣਦੀ ਅੰਮ੍ਰਿਤਾ ਪ੍ਰੀਤਮ ਕੌਣ ਹੈ, ਸੁਰਜੀਤ ਸਿੰਘ ਸੇਠੀ ਕੌਣ ਹੈ, ਪਰ ਸੇਠੀ ਦੇ ਲੇਖ ਵਿੱਚ ਅੰਮ੍ਰਿਤਾ ਪ੍ਰੀਤਮ ਦੀ ਹੇਠੀ ਜਾਂ ਬੇਇੱਜ਼ਤੀ ਵਾਲੀ ਕੋਈ ਵੀ ਗੱਲ ਨਹੀਂ ਸੀ। ਜਿਹੜੀ ਕਦੇ ਇਸ ਮੁਰੱਬਿਆਂ ਵਾਲੀ ਦੇ ਸਾਹਮਣੇ ਅੱਖ ਭਰ ਕੇ ਨਹੀਂ ਸੀ ਤੱਕਦੀ, ਲਾ ਲਾ ਕੇ ਗੱਲਾਂ ਕਰਨ ਲੱਗ ਪਈਆਂ। ਮਲਕੀ ਨੇ ਜਿੱਦ ਬੰਨ੍ਹ ਲਈ ਕਿ ਉਹ ਉਹ ਸਕੂਲ ਪਾਸ ਕਰਕੇ ਅੱਗੋਂ ਸ਼ਹਿਰ ਜਾਏਗੀ ਤੇ ਪੜ੍ਹੇਗੀ। ਮਲਕੀ ਦੀ ਪਲੇਠੀ ਧੀ ਸਾਹਿਬ ਕੌਰ, ਜਿਹਨੂੰ ਸਾਰੇ ਪਿਆਰ ਨਾਲ ਸਾਹਿਬਾਂ ਆਖਦੇ ਸਨ ਤੇ ਜੋ ਪਿਛਲੇ ਛੇਆਂ ਵਰਿਆਂ ਤੋਂ ਸ਼ਹਿਰ ਪੜ੍ਹਦੀ ਸੀ, ਜਦੋਂ ਪੜ੍ਹ ਕੇ ਘਰ ਆਈ ਤਾਂ ਆਉਂਦੀ ਨੇ ਮਾਂ ਪਿਓ ਨੂੰ ਆਖ ਦਿੱਤਾ ਕਿ ਉਹ ਆਪਣੀ ਮਰਜ਼ੀ ਦੇ ਮਰਦ ਨਾਲ ਵਿਆਹ ਕਰੇਗੀ। Punjab twenty four seven T V ਦੇ ਸੁਣੋ ਕਹਾਣੀ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਸੁਣੋ ਕਹਾਣੀ ਵਿੱਚ ਇੱਕ ਵਾਰੀ ਫੇਰ ਅਸੀਂ ਅੰਮ੍ਰਿਤਾ ਪ੍ਰੀਤਮ ਹੋਰਾਂ ਦੀ ਕਹਾਣੀ ਚੁਣੀ ਹੈ। ਉਹ ਹੈ ਕਹਾਣੀ ਦਾ ਸਿਰਲੇਖ ਮੁਰੱਬਿਆਂ ਵਾਲੀ। ਇਸੇ ਹੀ ਪ੍ਰੋਗਰਾਮ ਦੇ ਵਿੱਚ ਬਾਈ ਅਕਤੂਬਰ ਵੀਹ ਸੌ ਪੱਚੀ ਨੂੰ ਅੰਮ੍ਰਿਤਾ ਪ੍ਰੀਤਮ ਦੀ ਲਿਖੀ ਇੱਕ ਕਹਾਣੀ ਸ਼ਾਹ ਦੀ ਕੰਜਰੀ ਅਸੀਂ ਪੇਸ਼ ਕੀਤੀ ਸੀਗੀ। ਉਸ ਸਮੇਂ ਅੰਮ੍ਰਿਤਾ ਪ੍ਰੀਤਮ ਦਾ ਜੀਵਨ ਦਾ ਬਿਉਰਾ ਅਤੇ ਪੰਜਾਬੀ ਸਾਹਿਤ ਵਿੱਚ ਉਹਨਾਂ ਵੱਲੋਂ ਪਾਏ ਗਏ ਯੋਗਦਾਨ ਦੀ ਗੱਲ ਵੀ ਕੀਤੀ ਸੀ। ਤੇ ਅੱਜ ਕਹਾਣੀ ਤੋਂ ਪਹਿਲਾਂ ਵੀ ਅਸੀਂ ਥੋੜ੍ਹੀ ਜਿਹੀ ਗੱਲ ਅੰਮ੍ਰਿਤਾ ਪ੍ਰੀਤਮ ਬਾਰੇ ਕਰਨੀ ਆ, ਕਿਉਂਕਿ ਅੰਮ੍ਰਿਤਾ ਪ੍ਰੀਤਮ ਬਹੁਤ ਆਊਟਸਪੋਕਨ ਔਰ ਬੜਾ ਉਹਨਾਂ ਦਾ ਵੱਡਾ ਨਾਂ ਸੀਗਾ ਔਰ ਲੱਗਦਾ ਇਦਾਂ ਹੈ ਕਿ ਜਿਹੜੇ ਬਹੁਤ ਸਾਰੇ ਉਹਨਾਂ ਦੇ ਸਮਕਾਲੀ ਸਾਹਿਤਕਾਰ ਸੀ, ਉਹਨਾਂ ਦੀ ਚੜ੍ਹਤ ਤੋਂ ਉਹਨਾਂ ਨਾਲ ਈਰਖਾ ਕਰਨ ਲੱਗੇ ਤੇ ਉਹਨਾਂ ਦੇ ਬਾਰੇ ਕਈ ਤਰ੍ਹਾਂ ਦੀਆਂ ਗੱਲਾਂ ਸੁਣਨ ਵਿੱਚ ਅਜੇ ਤੱਕ ਵੀ ਆਉਂਦੀਆਂ ਨੇ। ਕਿਹਾ ਜਾਂਦਾ ਕਿ ਜਦੋਂ ਉਹਨਾਂ ਨੇ ਆਪਣੀ ਜੀਵਨੀ ਲਿਖੀ ਸੀਗੀ ਤਾਂ ਉਹਨਾਂ ਨੇ ਖੁਸ਼ਵੰਤ ਸਿੰਘ ਨੂੰ ਉਹਦਾ ਖਰੜਾ ਦਿੱਤਾ ਤੇ ਉਹਨਾਂ ਨੇ ਬੜੀ ਉਤਸੁਕਤਾ ਨਾਲ ਉਹਨੂੰ ਸਭ ਕੁਝ ਨੂੰ ਪੜ੍ਹਿਆ, ਪਰ ਉਹ ਪੜ੍ਹਨ ਤੋਂ ਬਾਅਦ ਉਹ ਕਹਿਣ ਲੱਗੇ, ਤੇਰੀ ਜੀਵਨੀ ਵਿੱਚ ਤਾਂ ਕੁਝ ਵੀ ਨਹੀਂ, ਇਹ ਤਾਂ ਰਸੀਦੀ ਟਿਕਟ ਦੇ ਪਿਛਲੇ ਪਾਸੇ ਲਿਖੀ ਜਾ ਸਕਦੀ ਹੈ। ਸ਼ਾਇਦ ਇਸ ਕਰਕੇ ਕਿਹਾ ਕਿ ਰਸੀਦੀ ਟਿਕਟ ਦਾ ਸਾਈਜ਼ ਹਮੇਸ਼ਾ ਇੱਕੋ ਜਿਹਾ ਹੁੰਦਾ, ਸੋ ਬਹੁਤ ਛੋਟਾ, ਯਾਨੀ ਕਿ ਐਡਾ ਵੱਡਾ ਕੁਝ ਵੀ ਨਹੀਂ ਸੀ ਜਿੱਡਾ ਵਾ ਵੇਲਾ ਉਹਦੀ ਜੀਵਨ ਬਾਰੇ ਲੋਕਾਂ ਨੇ ਖੜਾ ਕਰਕੇ ਰੱਖਿਆ। ਸੋ ਪੰਜਾਬੀ ਸਾਹਿਤ ਵਿੱਚ ਮੋਹਨ ਸਿੰਘ ਤੇ ਅੰਮ੍ਰਿਤਾ ਪ੍ਰੀਤਮ ਬਾਰੇ ਕਈ ਕਿੱਸੇ ਅਕਸਰ ਹੀ ਸਾਨੂੰ ਸੁਣਨ ਨੂੰ ਮਿਲਦੇ ਆ। ਪਿਛਲੇ ਸਮੇਂ ਦੌਰਾਨ ਅੰਮ੍ਰਿਤਾ ਬਾਰੇ ਦੋ ਨਾਵਲ ਵੀ ਸਾਹਮਣੇ ਆਏ ਹਨ। ਦੋਵੇਂ ਨਾਵਲ ਦਿੱਲੀ ਵਾਸਤੇ ਲੇਖਕਾਂ ਨੇ ਲਿਖੇ ਨੇ। ਬੱਦਲਾਂ ਦੀ ਪੌੜੀ ਦਰਸ਼ਨ ਸਿੰਘ ਦਾ ਲਿਖਿਆ ਹੋਇਆ ਤੇ ਇਹ ਜਨਮ ਤੁਮਾਰੇ ਲੇਖੇ ਗੁਰਬਚਨ ਸਿੰਘ ਭੁੱਲਰ ਨੇ ਲਿਖਿਆ ਹੈ।
ਤੇ ਇਹਦੇ ਸੰਬੰਧ ਚ ਕੁਝ ਗੱਲਾਂ ਹੋਰ ਵੀ ਨੇ। ਕਦੀ ਉਹਨਾਂ ਦਾ ਨਾਂ ਜੋੜਿਆ ਗਿਆ ਸਾਹਿਰ ਲੁਧਿਆਣਵੀ ਨਾਲ, ਕਦੀ ਉਹਨਾਂ ਦਾ ਨਾਂ ਜੋੜਿਆ ਗਿਆ ਮੋਹਨ ਸਿੰਘ ਨਾਲ। ਤੇ ਇੱਕ ਲੇਖ ਪ੍ਰੋਫੈਸਰ ਮੇਵਾ ਸਿੰਘ ਤੁੰਗਰਾ ਨੇ ਵੀ ਲਿਖਿਆ ਸੀਗਾ ਕਿ ਬਾਤਾਂ ਮੋਹਨ ਸਿੰਘ ਅੰਮ੍ਰਿਤਾ ਕੀਆਂ ਦੇ ਨਾਂ ਹੇਠ। ਉਹਦੇ ਵਿੱਚ ਉਹਨਾਂ ਨੇ ਕਾਫੀ ਸਪਸ਼ਟੀਕਰਨ ਦਿੱਤੇ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕਰਨੇ ਚੱਲਦੇ ਹਾਂ। ਉਹ ਲਿਖਦੇ ਨੇ ਆਪਣੇ ਪ੍ਰੋਫੈਸਰ ਤੁੰਗ ਕਿ ਮੋਹਨ ਸਿੰਘ ਅੰਮ੍ਰਿਤਾ ਬਾਰੇ ਚੱਲਦੇ ਕਿੱਸਿਆਂ ਦੇ ਸਹੀ ਪ੍ਰਸੰਗ ਦੀ ਥਹੁ ਪਾਉਣ ਲਈ ਮੈਂ ਇਹ ਲੇਖ ਲਿਖਿਆ ਸੀ। ਮੈਂ ਅੰਮ੍ਰਿਤਾ ਦੇ ਸਤਿਕਾਰ ਦੇ ਖਿਲਾਫ ਜਾਣ ਵਾਲੀ ਹਰ ਗੱਲ ਦੇ ਖਿਲਾਫ ਹਾਂ। ਨਾ ਮੈਂ ਕਿਸੇ ਊਂਚ ਤੋਹਮਤ ਦੀ ਹਮਾਇਤ ਕਰਦਾ ਹਾਂ ਤੇ ਦੋਵਾਂ ਵਿੱਚ ਜਿਸਮਾਨੀ ਸੰਬੰਧ ਸਨ ਕਿ ਨਾ, ਅੱਜ ਵੀ ਇਸ ਬਾਰੇ ਮੈਨੂੰ ਕੁਝ ਪਤਾ ਨਹੀਂ, ਪਰ ਉਹਨਾਂ ਦਿਨਾਂ ਦੇ ਚਸ਼ਮਦੀਦ ਗਵਾਹਾਂ ਦੇ ਅਨੁਸਾਰ ਉਹਨਾਂ ਵਿੱਚ ਨੇੜ ਸੀ, ਇੱਕ ਦੂਜੇ ਨਾਲ ਮਿਲਣ ਗਿਲਣ ਬਹਿਣ ਉੱਠਣ ਆਮ ਸੀ। ਇਹ ਅਤਿ ਸਧਾਰਨ ਗੱਲਾਂ ਹਨ ਜਿਨ੍ਹਾਂ ਤੋਂ ਮੁੱਕਰਨ ਦਾ ਕੋਈ ਫਾਇਦਾ ਹੀ ਨਹੀਂ ਤੇ ਨਾ ਪਾਣੀ ਪੀ ਪੀ ਕੇ ਮੋਹਨ ਸਿੰਘ ਨੂੰ ਕੋਸਣ ਦੀ ਲੋੜ ਹੈ। ਕਵੀ ਕਿਸੇ ਤੇ ਵੀ ਕਿਸੇ ਵੇਲੇ ਵੀ ਕੋਈ ਕਵਿਤਾ ਲਿਖ ਸਕਦਾ ਹੈ, ਅੱਗੇ ਚਾਹੇ ਕੋਈ ਅੰਮ੍ਰਿਤਾ ਹਾਜ਼ਰ ਹੋਵੇ ਜਾਂ ਗੈਰ ਹਾਜ਼ਰ, ਕੋਈ ਫਰਕ ਨਹੀਂ ਪੈਂਦਾ। ਅੰਮ੍ਰਿਤਾ ਪ੍ਰੀਤਮ ਬਾਰੇ ਪ੍ਰੀਤਮ ਸਿੰਘ ਸਫੀਰ ਨੇ ਵੀ ਕਈ ਕਵਿਤਾਵਾਂ ਲਿਖੀਆਂ ਨੇ, ਸ਼ੇਰ ਸਿੰਘ ਸ਼ੇਰ ਨੇ ਵੀ, ਇੱਕ ਦੋ ਔਰਤਾਂ ਨੇ ਵੀ ਅਜਿਹਾ ਹੀ ਕੀਤਾ ਹੈ। ਜੋਗਿੰਦਰ ਸਿੰਘ ਜੋਗੀ ਨੇ ਆਪਣੀ ਇੱਕ ਕਵਿਤਾ ਵਿੱਚ ਅੰਮ੍ਰਿਤਾ ਨੂੰ ਗਾਲ ਤੱਕ ਕੱਢੀ ਹੈ। ਬਾਵਾ ਬਲਵੰਤ ਨੇ ਬਲਜੀਤ ਤੁਲਸੀ ਉੱਪਰ ਕਵਿਤਾ ਲਿਖੀ, ਮੈਂ ਪ੍ਰਭਜੋਤ ਤੇ ਕਵਿਤਾਵਾਂ ਲਿਖੀਆਂ। ਸੰਤ ਸਿੰਘ ਸੇਖੋਂ ਨੇ ਪ੍ਰਭਜੋਤ ਉੱਪਰ ਅੰਗਰੇਜ਼ੀ ਵਿੱਚ ਕਵਿਤਾਵਾਂ ਲਿਖੀਆਂ, ਉਸ ਨੂੰ ਪਸੰਦ ਆਈਆਂ, ਉਹ ਖੁਸ਼ ਹੋਈ। ਆਪਣੀ ਕਿਤਾਬ ਨੀਲਕੰਠ ਵਿੱਚ ਉਸਨੇ ਇਹ ਕਵਿਤਾਵਾਂ ਛਾਪੀਆਂ ਵੀ। ਇੰਦਰਾ ਗਾਂਧੀ ਅਤੇ ਸੰਤ ਈਸ਼ਰ ਸਿੰਘ ਰਾੜੇ ਵਾਲੇ ਨੂੰ ਮੈਂ ਕਦੀ ਨਹੀਂ ਮਿਲਿਆ, ਪਰ ਮੈਂ ਉਹਨਾਂ ਦੇ ਉੱਤੇ ਨਜ਼ਮਾਂ ਲਿਖੀਆਂ ਨੇ। ਮਿਲਣਾ ਨਾ ਮਿਲਣਾ, ਸੰਬੰਧ ਹੋਣਾ ਜਾਂ ਨਾ ਹੋਣਾ ਜ਼ਰੂਰੀ ਨਹੀਂ ਹੁੰਦਾ। ਇਸ ਪਰਥਾਏ ਇਤਰਾਜ਼ ਕਰਨ ਵਾਲਿਆਂ ਨੂੰ ਮੋਹਨ ਸਿੰਘ ਦੀ ਪਤਨੀ ਸਰਜੀਤ ਦੇ ਸ਼ਬਦ ਯਾਦ ਰੱਖਣੇ ਚਾਹੀਦੇ ਹਨ। ਮੈਂ ਸਭ ਕੁਝ ਇਸ ਲਈ ਜਰ ਲਿਆ ਕਿ ਬੱਚਿਆਂ ਦਾ ਆਲਣਾ ਨਾ ਟੁੱਟੇ। ਤੇ ਮੋਹਨ ਸਿੰਘ ਦਾ ਆਖਰੀ ਕਾਵਿ ਸੰਗ੍ਰਹਿ ਬੂਹੇ ਦਾ ਸਮਰਪਣ ਵੀ ਸੁਰਜੀਤ ਨੂੰ ਹੀ ਉਹਨਾਂ ਕੀਤਾ ਸੀ। ਇਹ ਧਿਆਨ ਵਿੱਚ ਰੱਖੋ, ਬੱਚਿਆਂ ਦੀ ਮਾਂ ਨੂੰ ਜਿਸ ਨੇ ਸਭ ਕੁਝ ਜਰ ਲਿਆ ਕਿ ਬੱਚਿਆਂ ਦਾ ਆਲਣਾ ਨਾ ਟੁੱਟੇ। ਸੁਨੇਹੜੇ ਲਈ ਅੰਮ੍ਰਿਤਾ ਨੂੰ ਸਾਹਿਤ ਅਕਾਦਮੀ ਦਾ ਇਨਾਮ ਮਿਲ ਗਿਆ। ਹੁਣ ਤੱਕ ਉਸ ਨੂੰ ਲੋਕ ਕਵੀ ਮੰਨਿਆ ਜਾਂਦਾ ਸੀ। ਹਾਲਾਂਕਿ ਇਹ ਕਿਤਾਬ ਪੂਰਨ ਤੌਰ ਤੇ ਅੰਤਰਮੁਖੀ ਅਤੇ ਨਿੱਜੀ ਅਨੁਭਵ ਨਾਲ ਭਰਪੂਰ ਹੈ, ਜਦੋਂ ਕਿ ਲੋਕ ਸਾਹਿਤ ਵਿੱਚ ਇਹ ਇਲਾਮਤ ਸਭ ਤੋਂ ਪਹਿਲਾਂ ਖਾਰਜ ਹੁੰਦੀ ਹੈ। ਇਹ ਕਮਿਊਨਿਸਟਾਂ ਦੀ ਸਰਪ੍ਰਸਤੀ ਅਤੇ ਪ੍ਰਾਪੇਗੰਡੇ ਕਰਕੇ ਸੀ। ਅਸ਼ੋਕਾ ਚੇਤੀ ਅਤੇ ਕਸਤੂਰੀ ਵਿੱਚ ਉਸ ਦੀ ਕਵਿਤਾ ਜਾਮ ਹੁੰਦੀ ਹੈ, ਜੋ ਥੋੜੇ ਬਹੁਤੇ ਅੰਤਰ ਨਾਲ ਤੁਰਦੀ ਰਹਿੰਦੀ ਹੈ। ਹਾਂ, ਉਹ ਵਿਅੰਗਮਈ ਅਰਥ ਭਰਪੂਰ ਟਿੱਪਣੀਆਂ ਨਾਲ ਕਿਸੇ ਹੱਦ ਤੱਕ ਇਹ ਘਾਟ ਪੂਰੀ ਕਰਦੀ ਹੈ। ਸੰਤ ਸਿੰਘ ਸੇਖੋਂ ਨੇ ਜੋ ਟਿੱਪਣੀ ਕੀਤੀ ਸੀ ਕਿ ਸਾਹਿਤ ਅਕਾਦਮੀ ਦਾ ਨਾਮ ਮਿਲਣ ਤੇ ਉਸ ਨੂੰ ਭਰਮ ਹੋ ਗਿਆ ਕਿ ਉਹ ਜੋ ਕੁਝ ਮਰਜ਼ੀ ਕੱਚਾ ਪਿੱਲਾ ਲਿਖ ਸਕਦੀ ਹੈ, ਇਹ ਉਸ ਨੇ ਧੜੇਬੰਦੀ ਕਰਕੇ ਕਿਹਾ ਸੀ।
ਨਾਗਮਣੀ ਸ਼ੁਰੂ ਕਰਨ ਤੋਂ ਬਾਅਦ ਉਸ ਨੂੰ ਸਮਰਥਕਾਂ, ਖੁਸ਼ਾਮਦੀਆਂ ਤੇ ਝੋਲੀ ਚੁੱਕਾਂ ਦਾ ਇੱਕ ਲੰਬਾ ਕਾਫਲਾ ਮਿਲ ਗਿਆ, ਜੋ ਲਗਾਤਾਰ ਮੋਹਨ ਸਿੰਘ ਨੂੰ ਝੂਠਾ ਸਿੱਧ ਕਰਨ ਤੇ ਅਖੀਰ ਤੱਕ ਉਤਾਰੂ ਰਿਹਾ। ਇਹੋ ਅੰਮ੍ਰਿਤਾ ਚਾਹੁੰਦੀ ਸੀ। ਇਹਨਾਂ ਵਿੱਚ ਮੋਹਨਜੀਤ, ਅਮੀਆ ਕੁੰਵਰ ਅਤੇ ਜਸਬੀਰ ਭੁੱਲਰ ਵਰਗੇ ਉਹਦੇ ਵਫਾਦਾਰ ਕਿੰਨੇ ਹੀ ਸਨ, ਇਸ ਦਾ ਸਮੇਂ ਨਾਲ ਪਤਾ ਲੱਗ ਜਾਏਗਾ। ਪਰ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਲਾਹੌਰ ਦੇ ਦਿਨਾਂ ਵਿੱਚ ਅੰਮ੍ਰਿਤਾ ਦਾ ਰਵੱਈਆ ਹੋਰ ਹੁੰਦਾ ਸੀ ਤੇ ਉੱਨੀ ਸੌ ਪਚਵੰਜਾ ਤੋਂ ਬਾਅਦ ਹੋਰ ਹੋ ਗਿਆ ਸੀ। ਮੋਹਨ ਸਿੰਘ ਨੂੰ ਨਕਾਰਨ ਦਾ ਜਿੰਨਾ ਵੱਧ ਜ਼ੋਰ ਲੱਗਾ, ਉਹ ਆਪਣੇ ਪਿਆਰ, ਭਾਵੇਂ ਇੱਕ ਪਾਸੜ ਹੀ ਸਹੀ, ਵਿੱਚ ਓਨਾ ਹੀ ਪਰਪੱਕ ਤੇ ਤੇਜ਼ ਹੋ ਗਿਆ। ਉਸ ਦੀਆਂ ਜੰਦਰੇ, ਮਨਸੂਰ ਅਤੇ ਅਖੀਰਲੇ ਦੋ ਸੰਗ੍ਰਹਿਾਂ ਵਿੱਚ ਗਜ਼ਲ ਰੂਪ ਵਿੱਚ ਲਿਖੀਆਂ ਕਈ ਕਵਿਤਾਵਾਂ ਸੱਚ ਬੋਲਦੀਆਂ ਹਨ। ਇਸ ਇਸ਼ਕ ਕਾਰਨ ਮੋਹਨ ਸਿੰਘ ਨੂੰ ਡਿਪਰੈਸ਼ਨ ਦੇ ਦੌਰੇ ਲਾਹੌਰ ਤੇ ਜਲੰਧਰ ਵਿੱਚ ਵੀ ਪੈਂਦੇ ਸਨ, ਪਰ ਯੋਜਨਾਬੱਧ ਪ੍ਰਾਪੇਗੰਡਾ ਕਾਰਨ ਸਦਮਾ ਹੋਰ ਵੀ ਤੇਜ਼ ਤੇ ਡੂੰਘਾ ਹੋ ਗਿਆ। ਮੇਰੀ ਚਾਚੇ ਇੱਕ ਦਿਲ ਦੇ ਦੌਰੇ ਨਾਲ ਅਚਾਨਕ ਮਿੰਟਾਂ ਸਕਿੰਟਾਂ ਵਿੱਚ ਹੋਈ ਉਸ ਦੀ ਮੌਤ ਦਾ ਕਾਰਨ ਇਹੋ ਜਿਹੇ ਚਰਿੱਤਰ ਘਾਟ ਦੀ ਲਹਿਰ ਹੀ ਸੀ। ਅੰਮ੍ਰਿਤਾ ਦੇ ਕਈ ਝੋਲੀ ਚੁੱਕ ਉਸ ਦੇ ਹੱਕ ਵਿੱਚ ਨਹੀਂ ਸਨ। ਹੌਜ ਖਾਸ ਤੋਂ ਬਾਹਰ ਜਾ ਕੇ ਉਹਦੇ ਖਿਲਾਫ ਭੁਗਤ ਜਾਂਦੇ ਸਨ। ਜੋਗਾ ਸਿੰਘ, ਜਿਸ ਤੇ ਉਸਨੇ ਜੋਗਾ ਸਿੰਘ ਦਾ ਚੁਬਾਰਾ ਦੀ ਬਖਸ਼ਿਸ਼ ਕੀਤੀ, ਅਤੇ ਕਸ਼ਮੀਰ ਕਾਦਰ ਇਹੋ ਜਿਹੇ ਸਨ। ਸੁਰਜੀਤ ਸਿੰਘ ਸੇਠੀ ਦੀ ਸਧਾਰਨ ਜਿਹੀ ਟਿੱਪਣੀ ਤੇ ਅੰਮ੍ਰਿਤਾ ਨੇ ਜੋ ਵਾਵੇਲਾ ਖੜਾ ਕੀਤਾ, ਉਹ ਉਸ ਸਮੇਂ ਦੇ ਸਧਾਰਨ, ਤੁੱਛ ਅਤੇ ਅਤੀ ਨੀਵੀਂ ਸੋਚ ਦਾ ਸੂਚਕ ਹੈ। ਸੇਠੀ ਨੇ ਇੰਨਾ ਹੀ ਲਿਖਿਆ ਸੀ ਕਿ ਅੰਮ੍ਰਿਤਸਰ ਕਹਾਣੀ ਅਤੇ ਪੰਜ ਦਰਿਆ ਦੇ ਦਫ਼ਤਰ ਕੋਲ-ਕੋਲ ਸਨ। ਇੱਕ ਦਿਨ ਮੇਰੇ ਦਫ਼ਤਰ ਜਾਣ ਤੋਂ ਪਹਿਲਾਂ ਹੀ ਮੋਹਨ ਸਿੰਘ ਉੱਥੇ ਬੈਠਾ ਸੀ। ਉਸ ਨੇ ਹੱਥ ਵਿੱਚ ਲਿਫਾਫਾ ਫੜਿਆ ਹੋਇਆ ਸੀ ਤੇ ਇਸ ਨੂੰ ਮੈਂ ਨੀਝ ਨਾਲ ਵੇਖ ਰਿਹਾ ਸੀ। ਇਹ ਅੰਮ੍ਰਿਤਾ ਵੱਲੋਂ ਮੇਰੇ ਨਾਂ ਤੇ ਲਿਖਿਆ ਹੋਇਆ ਕੋਈ ਖੱਤ ਸੀ। ਉੱਤੇ ਮੇਰਾ ਸਰਨਾਮਾ ਸੀ। ਜਾਪਦਾ ਸੀ ਜਿਵੇਂ ਮੋਹਨ ਸਿੰਘ ਇਸ ਤੋਂ ਚੰਗੀ ਤਰ੍ਹਾਂ ਜਾਣੂ ਸੀ। ਇਸ ਲਿਖਤ ਤੇ ਅੰਮ੍ਰਿਤਾ ਮੁਸਕਰਾ ਕੇ ਚੁੱਪ ਵੱਟ ਸਕਦੀ ਸੀ, ਪਰ ਉਹ ਰੋਂਦੀ ਹੋਈ ਖੁਸ਼ਵੰਤ ਸਿੰਘ ਕੋਲ ਗਈ ਤੇ ਉਸ ਦੀ ਸਿਫਾਰਸ਼ ਨਾਲ ਇੰਦਰਾ ਗਾਂਧੀ ਤੋਂ ਸੇਠੀ ਨੂੰ ਨੌਕਰੀਓਂ ਕਢਵਾ ਦਿੱਤਾ। ਪਰ ਸੇਠੀ ਆਪਣੇ ਮਾਮੇ ਗੁਰਮੁਖ ਸਿੰਘ ਮੁਸਾਫਰ ਰਾਹੀਂ ਫਿਰ ਬਹਾਲ ਹੋ ਗਿਆ ਸੀ। ਇਹ ਗੱਲ ਸੇਠੀ ਨੇ ਕਦੇ ਲਿਖੀ ਜਾਂ ਕਹੀ ਨਹੀਂ। ਹੋਇਆ ਇਸ ਤਰ੍ਹਾਂ ਕਿ ਅੰਮ੍ਰਿਤਾ ਦੇ ਸ਼ਿਕਾਇਤਨਾਮੇ ਨਾਲ ਸੇਠੀ ਦਾ ਜਵਾਬ ਤੇ ਲੇਖ ਦਾ ਅੰਗਰੇਜ਼ੀ ਤਰਜਮਾ ਨੱਥੀ ਕਰਕੇ ਇੰਦਰਾ ਨੇ ਸਾਰਾ ਕੇਸ ਅਰੁਣਾ ਆਪ ਆਸਫ ਅਲੀ ਦੇ ਹਵਾਲੇ ਕਰ ਦਿੱਤਾ ਤੇ ਉਹਦੀ ਰਾਏ ਮੰਗੀ। ਅਰੁਣਾ ਨੇ ਆਪਣੀ ਰਿਪੋਰਟ ਵਿੱਚ ਲਿਖਿਆ, ਮੈਂ ਨਹੀਂ ਜਾਣਦੀ ਅੰਮ੍ਰਿਤਾ ਪ੍ਰੀਤਮ ਕੌਣ ਹੈ, ਸੁਰਜੀਤ ਸਿੰਘ ਸੇਠੀ ਕੌਣ ਹੈ, ਪਰ ਸੇਠੀ ਦੇ ਲੇਖ ਵਿੱਚ ਅੰਮ੍ਰਿਤਾ ਪ੍ਰੀਤਮ ਦੀ ਹੇਠੀ ਜਾਂ ਬੇਇੱਜ਼ਤੀ ਵਾਲੀ ਕੋਈ ਵੀ ਗੱਲ ਨਹੀਂ ਸੀ।
ਇਹ ਕਿਸੇ ਤਰ੍ਹਾਂ ਵੀ ਅੰਮ੍ਰਿਤਾ ਪ੍ਰੀਤਮ ਦੇ ਵਿਰੁੱਧ ਨਹੀਂ। ਮੋਹਨ ਸਿੰਘ ਦੇ ਨੇੜੇ ਰਹਿਣ ਵਾਲੇ ਹਮੇਸ਼ਾ ਕਹਿੰਦੇ ਰਹੇ ਹਨ, ਉਹ ਤੇ ਅੰਮ੍ਰਿਤਾ ਪ੍ਰੀਤਮ ਘਰੋਂ ਭੱਜਣ ਲੱਗੇ ਸਨ। ਫੈਸਲਾ ਕਰ ਲਿਆ। ਕਰਨਾਲ ਦੇ ਡਿਪਟੀ ਕਮਿਸ਼ਨਰ ਕਪੂਰ ਸਿੰਘ ਨੇ ਇਹਨਾਂ ਨੂੰ ਸੁਰੱਖਿਆ ਤੇ ਸਮਰਥਨ ਦੇਣ ਦੀ ਹਾਂ ਕਰ ਦਿੱਤੀ ਤੇ ਕਿਹਾ ਕਿ ਇੱਕ ਵਾਰ ਮੇਰੀ ਕੋਠੀ ਆ ਜਾਓ, ਦੋ ਸਾਲ ਮੈਂ ਕਿਸੇ ਨੂੰ ਤੁਹਾਡੇ ਨੇੜੇ ਨਹੀਂ ਲੱਗਣ ਦਿਆਂਗਾ। ਖੈਰ ਜੋ ਵੀ ਸੀ, ਇਹ ਗੱਲ ਸਿਰੇ ਨਾ ਚੜ੍ਹੀ। ਸੌ ਸਕੀਮਾਂ ਜੀਵਨ ਵਿੱਚ ਬਣਦੀਆਂ ਟੁੱਟਦੀਆਂ ਹਨ। ਇਸੇ ਲਈ ਤਾਂ ਪ੍ਰੀਤਮ ਸਿੰਘ ਇਹਨਾਂ ਨੂੰ ਮੂਰਤਾ ਆਖਦਾ ਹੈ। ਇਹ ਦਰਸ਼ਨੀ ਪਹਿਲਵਾਨ ਸਨ, ਕੁਝ ਕਰਨ ਜੋਗੇ ਨਹੀਂ। ਇਹ ਪਿਆਰ ਇੱਕ ਪਾਸੜ ਵੀ ਹੁੰਦਾ ਹੈ। ਸਭ ਤੋਂ ਵੱਡੀ ਮਿਸਾਲ ਵਾਂਗ ਗਾਂਗ ਦੀ ਹੈ। ਮਜ਼ਾ ਇਸੇ ਜੁਮਲੇ ਵਿੱਚ ਆਉਂਦਾ ਹੈ ਕਿ ਮੈਨੂੰ ਕਈ ਲੋਕਾਂ ਨੇ ਕਿਹਾ ਹੈ ਕਿ ਲਸਟ ਫਾਰ ਲਾਈਫ ਤੇਰੇ ਤੇ ਲਿਖਿਆ ਹੋਇਆ ਹੈ। ਇਹ ਸੱਚਾਈ ਹੈ। ਦੂਜੀ ਸੱਚਾਈ ਇਹ ਹੈ ਕਿ ਹਰ ਪਿਆਰ ਪਾਤਰ ਨੂੰ ਕਦੇ ਨਾ ਕਦੇ ਇਹ ਅਹਿਸਾਸ ਹੋਣ ਲੱਗਦਾ ਹੈ ਕਿ ਉਹਦਾ ਪਿਆਰ ਇੱਕ ਪਾਸੜ ਹੈ, ਉਸ ਨੂੰ ਕੁਝ ਨਹੀਂ ਮਿਲਿਆ। ਅੰਮ੍ਰਿਤਾ ਆਪ ਕਹਿੰਦੀ ਹੈ, ਲੱਖ ਤੇਰੇ ਅੰਬਾਰਾਂ ਦੇ ਵਿੱਚੋਂ ਦੱਸ ਕੀ ਮਿਲਿਆ ਸਾਨੂੰ, ਇੱਕੋ ਤੰਦ ਪਿਆਰ ਦੀ ਲੱਭੀ, ਉਹ ਵੀ ਤੰਦ ਇਕਹਿਰੀ। ਈਸ਼ਵਰ ਚਿੱਤਰਕਾਰ ਉਸ ਨੂੰ ਇਸ ਦਾ ਮਤਲਬ ਪੁੱਛਦਾ ਹੈ ਤਾਂ ਕਹਿੰਦੀ, ਮੈਂ ਪਿਆਰ ਦੀ ਇੱਕ ਤੰਦ ਪਾਈ, ਜਵਾਬ ਵਿੱਚ ਦੂਜੀ ਤੰਦ ਨਾ ਮਿਲੀ, ਤਾਂ ਜੋ ਕੁਝ ਕੱਤਿਆ ਜਾਂਦਾ ਹੈ। ਅਖਤਰ ਸ਼ਿਰਾਨੀ ਫਰਜ਼ੀ ਮਸ਼ੂਕਾਂ ਦੇ ਸਿਰ ਤੇ ਉਰਦੂ ਸ਼ਾਇਰੀ ਨੂੰ ਬਰਾਊਨਿੰਗ ਅਤੇ ਬਾਇਰਨ ਬਰਾਬਰ ਲੈ ਗਿਆ ਸੀ। ਮੈਂ ਤੇ ਹਮੇਸ਼ਾ ਹਮੇਸ਼ਾ ਲਈ ਮਸ਼ੂਕ ਨੂੰ ਖੁੱਲ੍ਹ ਕੇ ਸੰਬੋਧਨ ਕਰਨ ਦੇ ਮਾਮਲੇ ਵਿੱਚ ਉਰਦੂ ਸ਼ਾਇਰਾਂ ਦਾ ਝਾਕਾ ਹੀ ਲਾਹ ਗਿਆ। ਮੋਹਨ ਸਿੰਘ ਨੇ ਜਿਸ ਸ਼ਿੱਦਤ ਨਾਲ ਮਹਿਬੂਬ ਨੂੰ ਉਲਾਮਾ ਦਿੱਤਾ ਹੈ, ਅਸਾਂ ਇਸ਼ਕ ਨੂੰ ਹੰਢਾਇਆ ਹੱਡ ਮਾਸ ਦੀ ਤਰ੍ਹਾਂ, ਉਹਨਾਂ ਪਹਿਨਿਆ ਪ੍ਰੀਤ ਨੂੰ ਲਿਬਾਸ ਦੀ ਤਰ੍ਹਾਂ। ਮੋਹਨ ਸਿੰਘ ਨੂੰ ਮਿਹਣਾ ਮਾਰਿਆ ਕਿ ਉਹ ਪ੍ਰਗਤੀਵਾਦੀ ਲਹਿਰ ਨਾਲੋਂ ਟੁੱਟਣ ਦਾ ਅੰਮ੍ਰਿਤਾ ਵਰਗਾ ਸਾਹਸ ਕਿਉਂ ਨਹੀਂ ਕਰ ਸਕਿਆ। ਇਹ ਪਰਲੇ ਸਿਰੇ ਦੀ ਭੁੱਲ ਹੈ। ਇਹੋ ਜਿਹੀ ਤੁਲਨਾ ਗੱਪਸ਼ਪ ਵਿੱਚ ਹੀ ਚੱਲਦੀ ਹੈ, ਸਾਹਿਤਕ ਮੁਲਾਂਕਣ ਵਿੱਚ ਨਹੀਂ। ਅੰਮ੍ਰਿਤਾ ਨੂੰ ਮੋਹਨ ਸਿੰਘ ਨਾਲ ਰੋਮਾਂਸ ਰਾਸ ਨਹੀਂ ਆਉਣਾ ਆਉਂਦਾ ਸੀ। ਉਹ ਟੁੱਟ ਗਈ, ਮੋਹਨ ਸਿੰਘ ਦੇ ਪਰਛਾਵੇਂ ਤੋਂ ਪਰਾਂ ਹੋ ਗਈ। ਮੋਹਨ ਸਿੰਘ ਦਾ ਕਹਿਣਾ ਹੈ ਕਿ ਉਹ ਆਪਣੇ ਸਾਰੇ ਸਿਰਜਣਾਤਮਕ ਪਰਿਵਰਤਨਾਂ ਦੇ ਬਾਵਜੂਦ ਉਹਦੇ ਨਾਲ ਜੁੜਿਆ ਰਿਹਾ। ਇਹ ਰੋਮਾਂਟਿਕ ਅੰਦੋਲਨ ਬੇਸ਼ੱਕ ਖਤਮ ਹੋ ਗਿਆ, ਪਰ ਮੋਹਨ ਸਿੰਘ ਖਤਮ ਨਹੀਂ ਹੋਇਆ। ਰਹੀ ਗੱਲ ਪਾਤਰਾਂ ਦੇ ਸਧਾਰਨੀਕਰਨ ਦੀ, ਇਹ ਕੋਈ ਨਵੀਂ ਗੱਲ ਨਹੀਂ। ਇਹ ਬਿਰਤੀ ਬਹੁਤ ਪੁਰਾਣੀ ਹੈ। ਇਬਸਨ ਤੇ ਚੈਖਵ ਇਸ ਨੂੰ ਸਿਰੇ ਲਾ ਚੁੱਕੇ ਹੋਏ ਸਨ। ਪ੍ਰੇਮ ਚੰਦ, ਰਜਿੰਦਰ ਸਿੰਘ ਬੇਦੀ, ਸੰਤ ਸਿੰਘ ਸੇਖੋਂ, ਨੌਰੰਗ ਸਿੰਘ, ਦਲੀਪ ਕੌਰ ਟਿਵਾਣਾ, ਅਜੀਤ ਕੌਰ ਨੇ ਵੀ ਇਹੋ ਕੁਝ ਹੀ ਕੀਤਾ। ਸੁਰਜੀਤ ਸਿੰਘ ਸੇਠੀ ਦੇ ਨਾਟਕ ਨਰਿੰਦਰਪਾਲ ਸਿੰਘ ਦੇ ਪਿਛਲੇਰੇ ਨਾਵਲ ਇਲਮ ਅਤੇ ਆਜ਼ਾਦੀ ਦੀ ਗੱਲ ਹੀ ਕਰਦੇ ਹਨ, ਇਸੇ ਫਰਕ ਨੂੰ ਦਰਸਾਉਂਦੇ ਹਨ। ਹੋਰ ਪਾਤਰ ਵਰਗੀ ਮਿਸਾਲ ਤਾਂ ਕਿਤੇ ਮਿਲਦੀ ਨਹੀਂ। ਅੰਮ੍ਰਿਤਾ ਦੇ ਉਪਾਸ਼ਕ ਆਖਦੇ ਹਨ, ਉਸ ਦੀ ਹਾਂ ਹੈ ਤਾਂ ਹਾਂ, ਨਾ ਹੈ ਤਾਂ ਨਾ। ਇਹ ਗੱਲ ਵੀ ਗਲਤ ਹੈ।
ਇਹ ਉਸ ਦੀ ਕੋਰਟ ਤੱਕ ਸੀਮਿਤ ਹੋਏਗਾ। ਪੰਜਾਬੀ ਸਾਹਿਤ ਸੰਸਾਰ ਵਿੱਚ ਉਸ ਦੀ ਕਦੇ ਅਜਿਹੀ ਅਵਸਥਾ ਨਹੀਂ ਰਹੀ। ਉਸ ਦੀ ਹਾਂ ਹੈ ਤਾਂ ਹਾਂ, ਨਾ ਹੈ ਤਾਂ ਨਾ ਵਾਲੀ ਗੱਲ ਪੰਜਾਬੀ ਦੇ ਕਿਸੇ ਵੱਡੇ ਵਿਦਵਾਨ ਸਾਹਿਤਕਾਰ ਨੇ ਕਦੇ ਕਬੂਲ ਨਹੀਂ ਕੀਤੀ, ਸਗੋਂ ਐਸਾ ਕਦੇ ਖਿਆਲਿਆ ਵੀ ਨਹੀਂ ਗਿਆ। ਇਹ ਸਭ ਉਸ ਦੇ ਨਿੱਜੀ ਅੰਦਰੂਨੀ ਬੈਂਚ ਦੇ ਮੈਂਬਰਾਂ ਦੀਆਂ ਖਾਮ ਖਿਆਲੀਆਂ ਹਨ। ਕਰਤਾਰ ਸਿੰਘ ਦੁੱਗਲ ਨੇ ਆਪਣੀ ਜੀਵਨੀ ਵਿੱਚ ਅੰਮ੍ਰਿਤਾ ਦੀ ਅੰਮ੍ਰਿਤਾ ਦੀ ਧੀ ਕੰਦਲਾ ਦਾ ਬਿਰਤਾਂਤ ਸਿਰਜ ਦਿੱਤਾ। ਉਸ ਦੀ ਟਿੱਪਣੀ ਪਿੱਛੋਂ ਜਦੋਂ ਕੰਦਲਾ ਨੂੰ ਪੰਜਾਹ ਸਾਲ ਬਾਅਦ ਇਹ ਪਤਾ ਲੱਗਿਆ ਕਿ ਉਹ ਅੰਮ੍ਰਿਤਾ ਦੀ ਧੀ ਨਹੀਂ ਸੀ, ਤਦ ਉਸ ਉੱਤੇ ਕੀ ਬੀਤੀ ਹੋਏਗੀ? ਇੱਕਦਮ ਉਸ ਨੂੰ ਸੰਸਾਰ ਗਰਕਦਾ ਨਜ਼ਰ ਆਇਆ ਹੋਵੇਗਾ। ਇਹ ਕਿਹੋ ਜਿਹੇ ਹੌਲ ਪਏ ਹੋਣਗੇ, ਕੋਈ ਇਸ ਦੀ ਕਲਪਨਾ ਕਰ ਸਕਦਾ ਹੈ? ਇਹੋ ਜਿਹੇ ਮਾਰੂ, ਜਾਨਲੇਵਾ ਤੇ ਇਨਸਾਨ ਵਿਰੋਧੀ ਸੱਚ ਨਾਲੋਂ ਸੌ ਝੂਠ ਚੰਗੇ। ਯੁੱਧ ਜਿੱਤਣ ਲਈ ਧਰਮਪੁੱਤਰ ਯੁਧਿਸ਼ਠਰ ਨੇ ਇੱਕ ਭੋਲਾ ਜਿਹਾ ਝੂਠ ਬੋਲ ਹੀ ਦਿੱਤਾ ਸੀ। ਦੁੱਗਲ ਨੇ ਲਿਖਿਆ, ਮੇਰੀ ਜੀਵਨੀ ਪੜ੍ਹ ਕੇ ਅਜੀਤ ਕੌਰ ਤਾਂ ਨਿਸ਼ਾ ਹੀ ਗਈ, ਪਰ ਉਸ ਦੇ ਆਪਣੇ ਲਿਖਣ ਮੁਜਬ ਉਹ ਸਾਰੀ ਜ਼ਿੰਦਗੀ ਅਜੀਤ ਕੌਰ ਦੀ ਤੁੱਛ ਜਿਹੀ ਪੁੱਛ ਦਾ ਉੱਤਰ ਨਹੀਂ ਦੇ ਸਕਿਆ। ਉਹ ਪੁੱਛਦੀ ਹੈ ਕਿ ਜਿਹੜੀਆਂ ਕੁੜੀਆਂ ਰੱਜ ਕੇ ਸੋਹਣੀਆਂ ਸਨ, ਜਿਨ੍ਹਾਂ ਦੇ ਗੱਜ-ਗੱਜ ਲੰਮੇ ਵਾਲ ਸਨ, ਫਿਰ ਇਹ ਕਿਵੇਂ ਹੋ ਸਕਦਾ ਹੈ ਕਿ ਅੱਗੇ ਕੁਝ ਵੀ ਨਾ ਹੋਇਆ ਹੋਵੇ? ਦੁੱਗਲ ਇਹ ਗੱਲ ਬੜੇ ਮਾਣ ਨਾਲ ਦੱਸਦਾ ਹੈ ਕਿ ਉਹਦੀ ਬੀਵੀ ਡਾਕਟਰ ਆਇਸ਼ਾ ਮੁਸਲਮਾਨ ਹੈ, ਅਲੀ ਸਰਦਾਰ ਜਾਫਰੀ ਉਸ ਦਾ ਸਾਂਢੂ ਹੈ ਤੇ ਫਸਾਦਾਂ ਦੇ ਦਿਨੀ ਉਸ ਦਾ ਵਿਆਹ ਮਿੰਟਾਂ ਸਕਿੰਟਾਂ ਵਿੱਚ ਗੁਰਬਚਨ ਸਿੰਘ ਤਾਲਬ ਦੇ ਘਰ ਵਿੱਚ ਹੋ ਗਿਆ ਸੀ। ਉਸਨੇ ਇਹ ਕਦੇ ਨਹੀਂ ਦੱਸਿਆ ਕਿ ਵਿਆਹ ਤੋਂ ਪਹਿਲਾਂ ਆਇਸ਼ਾ ਨੂੰ ਅਕਾਲ ਤਖਤ ਤੇ ਅੰਮ੍ਰਿਤ ਵੀ ਛਕਾਇਆ ਗਿਆ ਸੀ ਤੇ ਆਨੰਦ ਕਾਰਜ ਦੀ ਰਸਮ ਉਸ ਸਮੇਂ ਅਕਾਲ ਤਖਤ ਦੇ ਜਥੇਦਾਰ ਮੋਹਨ ਸਿੰਘ ਨਾਗੋਕੇ ਨੇ ਨਿਭਾਈ ਸੀ। ਇਹ ਫਸਾਦੀਆਂ ਕੋਲੋਂ ਆਇਸ਼ਾ ਨੂੰ ਬਚਾਉਣ ਲਈ ਕੀਤਾ ਗਿਆ, ਪਰ ਕੀਤਾ ਤਾਂ ਸੀ ਨਾ। ਇਹ ਨਿਮਾਣਾ ਜਿਹਾ ਕਦਮ ਵੀ ਲੁਕਾਇਆ ਗਿਆ। ਧੰਨ ਦੁੱਗਲ ਤੇਰੀ ਧੰਨ ਕਮਾਈ। ਕਰਤਾਰ ਸਿੰਘ ਦੁੱਗਲ ਦਾ ਪਿਤਾ ਜੀਵਨ ਸਿੰਘ ਪੂਰਨ ਅਕਾਲੀ ਗੁਰਸਿੱਖ ਮਾਸਟਰ ਤਾਰਾ ਸਿੰਘ ਦਾ ਸਾਲਾ ਸੀ। ਦੂਜੇ ਘਰ ਲੱਗੀ ਅੱਗ ਨੂੰ ਬਸੰਤਰ ਕਹਿਣ ਵਾਲਾ ਦੁੱਗਲ ਕਿਸੇ ਦੀ ਮਾਸੂਮ ਧੀ ਕੰਦਲਾ ਦੀ ਇੱਜ਼ਤ ਬਾਰੇ ਵੀ ਕੁਝ ਸੋਚਦਾ। ਦੁੱਗਲ ਦਾ ਜੀਵਨ ਭਰ ਦਾ ਦੋਸਤ, ਮਦਦਗਾਰ ਤੇ ਪ੍ਰਸ਼ੰਸਕ ਜੋਗਿੰਦਰ ਸਿੰਘ ਵਾਸੂ ਮਰਨ ਤੋਂ ਪਹਿਲਾਂ ਇਹ ਸਭ ਕੁਝ ਦੱਸ ਗਿਆ ਸੀ। ਸ਼੍ਰੀ ਮੁਖਵਾਕ ਹੈ, ਸੱਚ ਉਰੇ ਸਭ ਕੇ ਉੱਪਰ ਸੱਚ ਹੈ ਚਾਰ। ਤੇ ਹੁਣ ਸ਼ੁਰੂ ਕਰਦੇ ਹਾਂ ਜੀ ਅੰਮ੍ਰਿਤਾ ਪ੍ਰੀਤਮ ਦੀ ਲਿਖੀ ਕਹਾਣੀ ਮੁਰੱਬਿਆਂ ਵਾਲੀ। ਉਹ ਜਦੋਂ ਮਲੂਕ ਜਿਹੀ ਡੋਲੀ ਵਿੱਚੋਂ ਨਿਕਲੀ ਸੀ ਤਾਂ ਉਦੋਂ ਹੀ ਸਾਰੇ ਪਿੰਡ ਦੇ ਮੂੰਹ ਤੇ ਉਹਦਾ ਨਾਂ ਚੜ੍ਹ ਗਿਆ ਸੀ ਮੁਰੱਬਿਆਂ ਵਾਲੀ। ਸਿਰਫ ਜ਼ਮੀਨ ਤੇ ਕਾਗਜ਼ਾਂ ਪੱਤਰਾਂ ਵਿੱਚ ਉਹਦਾ ਨਾਂ ਸਰਦਾਰਨੀ ਰਾਜ ਕੌਰ ਸੀ, ਜਾਂ ਉਹਦਾ ਸਹੁਰਾ ਜਿੰਨਾ ਚਿਰ ਜਿਉਂਦਾ ਰਿਹਾ ਉਹਨੂੰ ਸਰਦਾਰਨੀ ਰਾਜ ਕੌਰ ਕਹਿੰਦਾ ਰਿਹਾ ਸੀ। ਪਰ ਜਿੱਥੋਂ ਤੱਕ ਸ਼ਰੀਕੇ ਦਾ ਤੇ ਪਿੰਡ ਦੇ ਹੋਰ ਲੋਕਾਂ ਦਾ ਸਵਾਲ ਸੀ, ਉਹ ਸਭਨਾਂ ਲਈ ਮੁਰੱਬਿਆਂ ਵਾਲੀ ਸੀ। ਉਹ ਚੜ੍ਹੇ ਪੀੜੇ ਪਿਓ ਨੇ ਇੱਕ ਮੁਰੱਬਾ ਦਾਜ ਵਿੱਚ ਦਿੱਤਾ ਸੀ, ਪਰ ਬਿਨਾਂ ਨਾਵਿਓਂ ਵੀ ਸਭ ਨੂੰ ਪਤਾ ਸੀ ਕਿ ਰਹਿੰਦੀ ਤਿੰਨ ਮੁਰੱਬੇ ਜ਼ਮੀਨ ਦੀ ਵੀ ਉਹੀ ਹੀ ਵਾਰਸ ਸੀ। ਉਹਦੇ ਬਾਰੇ ਦੰਦ ਕਥਾ ਸੀ ਕਿ ਉਹਦੀ ਮਾਂ ਜਦੋਂ ਚਾਲੀਸਾ ਨਹਾਤੀ ਤਾਂ ਕੀਮ ਖਾਬ ਵਿੱਚ ਵਲੇਟ ਕੇ ਗੁਰਦੁਆਰੇ ਮੱਥਾ ਟੇਕਣ ਲੈ ਗਈ ਤਾਂ ਉਹਦੇ ਪਿਓ ਨੇ ਉਹਦੇ ਹੱਥੋਂ ਸੋਨੇ ਦੀਆਂ ਗਿਆਰਾਂ ਅਸ਼ਰਫੀਆਂ ਮੱਥਾ ਟਿਕਵਾਈਆਂ ਸਨ ਤੇ ਉਸੇ ਦਿਨ ਗੁਰਦੁਆਰੇ ਦੇ ਭਾਈ ਜੀ ਨੇ ਉਹਨੂੰ ਮੁਰੱਬਿਆਂ ਵਾਲੀ ਆਖ ਇੱਕ ਸੁੱਚੇ ਗੋਟੇ ਵਾਲੀ ਚੁੰਨੀ ਗੁਰੂ ਮਹਾਰਾਜ ਨੂੰ ਛੁਹਾ ਕੇ ਉਹਦੇ ਲਈ ਸਰੋਪੇ ਵਜੋਂ ਦਿੱਤੀ ਸੀ। ਉਹ ਭਰੇ ਘਰ ਜੰਮੀ ਸੀ, ਘਰੇ ਭਰੇ ਘਰ ਵਿਆਹੀ, ਪਰ ਜਿਹੜਾ ਇੱਕ ਦੁੱਖ ਉਹਨੇ ਦੜ ਵੱਟ ਕੇ ਪੀ ਲਿਆ ਸੀ, ਉਹਨੂੰ ਉਹਦੇ ਤੋਂ ਤੇ ਉਹਦੇ ਸੱਚੇ ਪਾਤਸ਼ਾਹ ਤੋਂ ਬਿਨਾਂ ਕੋਈ ਵੀ ਨਹੀਂ ਸੀ ਜਾਣਦਾ। ਸੱਜਰ ਵਿਆਹੀ ਨੂੰ ਸੂਹ ਲੱਗ ਗਈ ਸੀ ਕਿ ਉਹਦਾ ਮਰਦ ਹਾਕਮ ਸਿੰਘ ਆਪਣੇ ਦਾਦੇ ਪੋਤਰਿਓਂ ਭਰਾ ਲੱਗਦੇ ਕਰਮ ਸਿੰਘ ਦੀ ਤੀਵੀਂ ਨਾਲ ਰਲਿਆ ਹੋਇਆ ਸੀ। ਪਿੱਛੋਂ ਉਹਨੇ ਇਸ ਗੱਲ ਦੀ ਈਚੀ ਬੀਚੀ ਵੀ ਜਾਣ ਲਈ ਸੀ ਕਿ ਜਦੋਂ ਤੱਕ ਕਰਮ ਸਿੰਘ ਜਿਉਂਦਾ ਰਿਹਾ ਉਦੋਂ ਤੱਕ ਤਾਂ ਢੱਕੀ ਰਿੱਝਦੀ ਰਹੀ, ਪਰ ਜਿੱਦਣ ਦਾ ਉਹ ਰੱਬ ਨੂੰ ਪਿਆਰਾ ਹੋ ਗਿਆ ਸੀ, ਉਹਦੀ ਤੀਵੀਂ ਨੇ ਸਾਕਾਂ ਵਿੱਚੋਂ ਦਿਓਰ ਲੱਗਦੇ ਇਸ ਹਾਕਮ ਸਿੰਘ ਦੇ ਦੋ ਕੱਚੇ ਕਢਵਾਏ ਸਨ। ਇਹ ਮੁਰੱਬਿਆਂ ਵਾਲੀ ਰੱਬ ਦੀ ਬੰਦੀ ਮੂੰਹੋਂ ਨਾ ਬਿਰਕੀ। ਸਿਰਫ ਇੱਕ ਵਾਰ ਗੁਰਦੁਆਰੇ ਜਾ ਕੇ ਆਪਣੇ ਸੱਚੇ ਪਾਤਸ਼ਾਹ ਅੱਗੇ ਫਿੱਸ ਪਈ, ਲੋਕ ਪਰਲੋਕ ਦੀ ਜਾਣਨ ਵਾਲਿਆ, ਮੈਂ ਤਾਂ ਉਹਨੂੰ ਸੱਚੇ ਸੁੱਚੇ ਅੰਗ ਦਿੱਤੇ ਸਨ, ਪਰ ਉਸ ਭ੍ਰਿਸ਼ਟੇ ਹੋਏ ਨੇ ਉਹ ਵੀ ਭ੍ਰਿਸ਼ਟ ਕਰ ਛੱਡੇ। ਤੇ ਉਹਦਾ ਮਰਦ ਜਿਹੜੀ ਰਾਤ ਉਹਦੇ ਵਿਛਾਉਣੇ ਉੱਤੇ ਆਉਂਦਾ, ਉਹ ਉਸ ਪ੍ਰਭਾਤੇ ਮਲ-ਮਲ ਕੇ ਨਹਾਉਂਦੀ ਤੇ ਦਿਨ ਚੜ੍ਹੇ ਸਾਰਾ ਵਿਛਾਉਣਾ ਧੁਆ ਛੱਡਦੀ। ਰੋਜ਼ ਪੰਜ ਪੌੜੀਆਂ ਪੜ੍ਹਦੀ, ਪਰ ਉਸ ਦਿਨ ਸੁੱਚੇ ਮੂੰਹ ਸਾਰੀ ਸੁਖਮਨੀ ਦਾ ਪਾਠ ਕਰਦੀ। ਉਹਨੇ ਅੱਖਾਂ ਮੀਟ ਕੇ ਜਿਉਂਦੀ ਮੱਖੀ ਨਿਗਲ ਲਈ ਸੀ, ਪਰ ਆਪਣੇ ਮਰਦ ਨੂੰ ਮੂੰਹੋਂ ਕੁਝ ਨਹੀਂ ਸੀ ਆਖਿਆ। ਉਹਨੂੰ ਵੀ ਖੌਰੇ ਅੰਦਰ ਦਾ ਭੈ ਮਾਰਦਾ ਸੀ। ਉਹਨੇ ਆਪਣੀ ਇਸ ਸਰਦਾਰਨੀ ਅੱਗੇ ਕਦੇ ਅੱਖ ਨਹੀਂ ਸੀ ਉੱਚੀ ਕੀਤੀ, ਪਰ ਮਰਦ ਦੀ ਇਹ ਗੱਲ ਵੀ ਉਹਨੂੰ ਫਿੱਸੇ ਹੋਏ ਫੋੜੇ ਵਰਗੀ ਲੱਗਦੀ ਤੇ ਉਹਦਾ ਜੀ ਕਚਿਆ ਜਾਂਦਾ। ਪਰ ਉਹਦੇ ਜੀ ਨੂੰ ਠੱਲ ਪੈ ਗਈ ਜਦੋਂ ਉੱਤੋਂ ਤੜੀ ਉਸਦੇ ਘਰ ਦੋ ਪੁੱਤਰ ਜੰਮੇ। ਉਹਨੂੰ ਜਾਪਿਆ ਉਹਨੂੰ ਕੱਲੀ ਕਾਰੀ ਨੂੰ ਰੱਬ ਨੇ ਲੋਹੇ ਦੀਆਂ ਬਾਹਾਂ ਦੇ ਦਿੱਤੀਆਂ ਨੇ। ਫੇਰ ਤੀਜੀ ਪੇਟ ਘਰੋੜੀ ਧੀ ਜੰਮੀ, ਜਿਸ ਨੂੰ ਲਾਡ ਨਾਲ ਉਸ ਮਲਕ ਉਹ ਮਲਕੀ ਬੁਲਾਉਂਦੀ ਰਹੀ। ਭਾਵੇਂ ਪਿੱਛੋਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਜਦੋਂ ਉਹਦਾ ਨਾਂ ਕਢਵਾਇਆ ਤਾਂ ਕੁਝ ਹੋਰ ਹੀ ਸੀ, ਪਰ ਜਿਹੜਾ ਪਹਿਲੇ ਦਿਨ ਉਹਦੇ ਮੂੰਹ ਚੜਿਆ ਸੀ ਉਹੀਓ ਫੇਰ ਸਾਰਿਆਂ ਦੇ ਹੀ ਮੂੰਹ ਚੜ ਗਿਆ ਸੀ। ਵੇਲਾ ਚੰਗਾ ਭਲਾ ਆਪਣੇ ਮੂੰਹ ਧਿਆਨ ਤੁਰਦਾ ਪਿਆ ਸੀ, ਪਰ ਪਟੋਲੇ ਵਰਗੀ ਮਲਕੀ ਜਦੋਂ ਉੱਸਰ ਖਲੋਤੀ, ਸਕੂਲ ਪਾਸ ਕਰਨ ਜਿੱਡੀ ਹੋ ਗਈ, ਤਾਂ ਵੇਲੇ ਨੇ ਇੱਕ ਅਜਿਹੀ ਭੁਆਂਟੀ ਖਾਧੀ ਕਿ ਸ਼ਰੀਕੇ ਦੀ ਭਾਬੀ ਤੇ ਕੀ ਕੋਈ ਹੋਰ, ਜਿਹੜੀ ਕਦੇ ਇਸ ਮੁਰੱਬਿਆਂ ਵਾਲੀ ਦੇ ਸਾਹਮਣੇ ਅੱਖ ਭਰ ਕੇ ਨਹੀਂ ਸੀ ਤੱਕਦੀ, ਲਾ ਲਾ ਕੇ ਗੱਲਾਂ ਕਰਨ ਲੱਗ ਪਈਆਂ। ਮਲਕੀ ਨੇ ਜਿੱਦ ਬੰਨ੍ਹ ਲਈ ਕਿ ਉਹ ਉਹ ਸਕੂਲ ਪਾਸ ਕਰਕੇ ਅੱਗੋਂ ਸ਼ਹਿਰ ਜਾਏਗੀ ਤੇ ਪੜ੍ਹੇਗੀ। ਇੱਥੋਂ ਤੱਕ ਤਾਂ ਗੱਲ ਨਜਿੱਠਣ ਵਾਲੀ ਸੀ ਕਿ ਮਲਕੀ ਦੇ ਮਨ ਵਿੱਚ ਜੋ ਕੁਝ ਭਰਿਆ ਸੀ, ਉਹ ਸਕੂਲ ਦੇ ਜਵਾਨ ਜਹਾਨ ਮਾਸਟਰ ਨੇ ਉਹਨੂੰ ਕੋਈ ਉਲਟੀਆਂ ਪੁਲਟੀਆਂ ਕਿਤਾਬਾਂ ਪੜ੍ਹਾ ਕੇ ਭਰਿਆ ਹੋਇਆ ਸੀ। ਪਰ ਗੱਲ ਇੱਥੇ ਨਹੀਂ ਸੀ ਨਿਬੜਦੀ। ਲੋਕ ਮਲਕੀ ਦੀ ਤੇ ਮਾਸਟਰ ਦੀ ਅਸ਼ਨਾਈ ਜੋੜਨ ਲੱਗ ਪਏ ਸਨ।
ਇੱਕ ਦਿਨ ਤਾਂ ਗਲੀ ਵਿੱਚੋਂ ਲੰਘਦੀ ਰਾਜਕੌਰ ਦੇ ਕੰਨੀਂ ਆਵਾਜ਼ ਪਈ, ਜੋ ਸਾਫ਼ ਦਿਸਦਾ ਸੀ ਕਿ ਪਿੰਡ ਦੀ ਨਾਮੋ ਸ਼ਰੀਕਣੀ ਨੇ ਉਸੇ ਨੂੰ ਸੁਣਾਉਣ ਲਈ ਆਖੀ ਸੀ, ਨੀ ਮੈਂ ਅੰਬ ਦਾ ਅਚਾਰ ਪਾਇਆ, ਡਾਢਾ ਸੋਹਣਾ ਪੀਲਾ ਪੀਲਾ, ਮੈਂ ਸੋਚਿਆ ਚਾਰ ਫਾੜੀਆਂ ਮਾਸਟਰ ਜੀ ਨੂੰ ਵੀ ਦੇ ਆਵਾਂ, ਐਵੇਂ ਹੇਜ ਆ ਗਿਆ। ਪਰ ਫਿੱਟਿਆ ਹੋਇਆ ਆਖਦਾ ਹੈ, ਮੈਂ ਅਚਾਰ ਨਹੀਂ ਖਾਂਦਾ। ਆਹੋ ਜੀ, ਅਚਾਰ ਕਾਹਨੂੰ ਖਾਵੇ, ਉਹ ਤਾਂ ਬਹਾਦੜ ਤੁਹੰਮੜ ਹੀ ਖਾਂਦੇ ਨੇ, ਉਹ ਤਾਂ ਕੋਈ ਮਰਤਬਾਨ ਭੰਨੇਗਾ, ਮੁਰੱਬਾ ਖਾਏਗਾ। ਗੱਲ ਭਾਵੇਂ ਖਾਣ ਵਾਲੇ ਮੁਰੱਬੇ ਦੀ ਸੀ, ਪਰ ਰਾਜਕੌਰ ਸਮਝ ਗਈ ਸੀ ਕਿ ਗੱਲ ਉਸੇ ਦੇ ਮੁਰੱਬਿਆਂ ਨੂੰ ਲਾ ਕੇ ਸੁਣਾਈ ਗਈ ਸੀ। ਲਹੂ ਦੇ ਘੁੱਟ ਵਾਂਗੂ ਪੀ ਗਈ, ਪਰ ਹਨੇਰੀ ਵਾਂਗੂ ਚੱਲੀ ਹੋਈ ਗੱਲ ਅੱਗੇ ਕੰਨਾਂ ਦਾ ਬੂਹਾ ਭੇੜਿਆਂ ਕੁਝ ਨਹੀਂ ਸੀ ਬਣਦਾ। ਇੱਕ ਦਿਨ ਉਹਨੂੰ ਉਹ ਸ਼ਰੀਕੇ ਦੀ ਭਾਬੀ ਮੂੰਹ ਪਾੜ ਕੇ ਆਖਣ ਲੱਗੀ, ਕੀ ਹਾਲ ਹੈ ਕੁੜੀ ਦਾ, ਜੀ ਰਾਜੀ ਨਹੀਂ ਉਹਦਾ? ਕਹਿੰਦੀ ਸੀ ਹੱਡ ਪੈਰ ਭੱਜਦੇ ਨੇ। ਤੇ ਜਦੋਂ ਅੱਗੋਂ ਸਰਦਾਰਨੀ ਨੇ ਗੱਲ ਹੀ ਨਾ ਗੌਲੀ ਤਾਂ ਉਹ ਆਪੇ ਬੋਲ ਪਈ ਸੀ, ਅਸ਼ਕੂਲੇ ਗਈ ਹੋਣੀ ਆ ਪਈ, ਪਿੰਡੇ ਨੂੰ ਟਕੋਰ ਹੋ ਜਾਏਗੀ। ਉਸ ਦਿਨ ਸਰਦਾਰਨੀ ਰਾਜਕੌਰ ਛੋਲਿਆਂ ਵਾਂਗ ਅਜਿਹਾ ਵੱਟ ਖਾ ਗਈ ਕਿ ਛਮ ਛਮ ਰੋਂਦੀ ਮਲਕੀ ਨੂੰ ਵੇਖ ਕੇ ਵੀ ਉਹਦੇ ਮਨ ਦਾ ਦਾਣਾ ਗਲਣ ਵਿੱਚ ਨਹੀਂ ਸੀ ਆਇਆ। ਤੇ ਉਸਦੇ ਹਾਮੀ ਭਰਨ ਤੇ ਮਲਕੀ ਦੇ ਪਿਓ ਨੇ ਜਿੱਥੇ ਵੀ ਚਾਹਿਆ ਸੀ ਉੱਥੇ ਮਲਕੀ ਦਾ ਸਾਕ ਪੱਕਾ ਕਰ ਦਿੱਤਾ ਸੀ। ਬੂਹੇ ਜੰਜ ਢੁੱਕਣ ਵਾਲੀ ਸੀ, ਗਿਣਤੀ ਦੇ ਦਿਨ ਰਹਿੰਦੇ ਸਨ ਜਦੋਂ ਮਲਕੀ ਨੇ ਇੱਕ ਦਿਨ ਪਿੱਪਲ ਦੇ ਪੱਤੇ ਵਾਂਗ ਕੰਬਦੀ ਨੇ ਮਾਂ ਨੂੰ ਅੰਦਰ ਵੜ ਕੇ ਆਖਿਆ ਕਿ ਉਹਦੇ ਜੀਅ ਵਿੱਚ ਜਿਹੜਾ ਮਰਦ ਸੀ ਉਹ ਮਾਸਟਰ ਸੀ, ਹੁਣ ਉਹਦੇ ਜੀਅ ਵਿੱਚ ਕੋਈ ਹੋਰ ਨਹੀਂ ਸੀ ਸਮਾਣਾ। ਪਰ ਰਾਜਕੌਰ ਨੇ ਉਹਦੇ ਸਿਰ ਉੱਤੇ ਹੱਥ ਫੇਰ ਕੇ ਆਪਣੀ ਇੱਜ਼ਤ ਦਾ ਵਾਸਤਾ ਇਸ ਤਰ੍ਹਾਂ ਪਾਇਆ ਸੀ ਜਿਵੇਂ ਮਲਕੀ ਨੇ ਬਲਦ ਦੇ ਸਿੰਗਾਂ ਦੇ ਵਾਂਗੂ ਧਰਤੀ ਸਿਰ ਤੇ ਚੁੱਕਣੀ ਹੋਵੇ ਤੇ ਜਿਹਦੇ ਥਾਂ ਹਿੱਲਣ ਨਾਲ ਸਾਰੀ ਧਰਤੀ ਹਿੱਲ ਜਾਣੀ ਹੋਵੇ। ਸੋ ਮਲਕੀ ਨੇ ਬਲਦ ਦੇ ਸਿੰਗਾਂ ਵਾਂਗੂ ਧਰਤੀ ਸਿਰ ਤੇ ਚੁੱਕ ਲਈ ਸੀ। ਘਰ ਦੀ ਇੱਜ਼ਤ ਬਣੀ ਰਹਿ ਗਈ ਸੀ। ਉਹ ਅੱਖਾਂ ਨੂੜ ਕੇ ਡੋਲੀ ਵਿੱਚ ਬਹਿ ਗਈ ਸੀ ਤੇ ਸਾਰੇ ਸ਼ਰੀਕੇ ਨੂੰ ਦੰਦਲ ਪੈ ਗਈ ਸੀ। ਵੇਲਾ ਫੇਰ ਆਪਣੇ ਮੂੰਹ ਧਿਆਨ ਤੁਰਨ ਲੱਗ ਪਿਆ ਸੀ। ਇਹ ਗੱਲ ਵੱਖਰੀ ਸੀ ਕਿ ਮਲਕੀ ਗੋਹਿਆਂ ਵਾਂਗ ਧੁਖਦੀ ਰਹੀ ਤੇ ਉਹਦਾ ਧੂੰਆਂ ਉਹਦੇ ਮਾਪਿਆਂ ਦੇ ਬੂਹੇ ਤੱਕ ਵੀ ਅੱਪੜਦਾ, ਉਹਦੀ ਮਾਂ ਦੀਆਂ ਅੱਖਾਂ ਨੂੰ ਵੀ ਲੱਗਦਾ ਰਿਹਾ। ਪਰ ਹਾਰੇ ਦੀ ਅੱਗ ਉੱਤੇ ਦਾਲ ਰਿੱਝਦੀ ਰਹੀ, ਦੁੱਧ ਕੱਢਦਾ ਰਿਹਾ, ਪੁੱਤਰ ਧੀਆਂ ਜੰਮਦੇ ਰਹੇ। ਪਰ ਫੇਰ ਪੰਜੀਆਂ ਵਰ੍ਹਿਆਂ ਪਿੱਛੋਂ ਚੰਗੇ ਭਲੇ ਤੁਰਦੇ ਵੇਲੇ ਨੇ ਅਜਿਹੀ ਭੁਆਂਟਣੀ ਖਾ ਲਈ ਕਿ ਮਲਕੀ ਦੇ ਸਹੁਰੇ ਵੀ ਤੇ ਮਲਕੀ ਦੇ ਪੇਕੇ ਵੀ ਛਵੀਆਂ ਲਿਸ਼ਕ ਪਈਆਂ। ਮਲਕੀ ਦੀ ਪਲੇਠੀ ਧੀ ਸਾਹਿਬ ਕੌਰ, ਜਿਹਨੂੰ ਸਾਰੇ ਪਿਆਰ ਨਾਲ ਸਾਹਿਬਾਂ ਆਖਦੇ ਸਨ ਤੇ ਜੋ ਪਿਛਲੇ ਛਿਆਂ ਵਰ੍ਹਿਆਂ ਤੋਂ ਸ਼ਹਿਰ ਪੜ੍ਹਦੀ ਸੀ, ਜਦੋਂ ਪੜ੍ਹ ਕੇ ਘਰ ਆਈ ਤਾਂ ਆਉਂਦੀ ਨੇ ਮਾਂ ਪਿਓ ਨੂੰ ਆਖ ਦਿੱਤਾ ਕਿ ਉਹ ਆਪਣੀ ਮਰਜ਼ੀ ਦੇ ਮਰਦ ਨਾਲ ਵਿਆਹ ਕਰੇਗੀ। ਤੇ ਪਤਾ ਲੱਗਾ ਕਿ ਉਹਦੀ ਮਰਜ਼ੀ ਦਾ ਮਰਦ ਮਜ਼੍ਹਬੀਆਂ ਦਾ ਇੱਕ ਲੜਕਾ ਸੀ ਜੋ ਉਹਦੇ ਨਾਲ ਹੀ ਉਹਦੇ ਕਾਲਜ ਵਿੱਚ ਪੜ੍ਹਦਾ ਹੁਣ ਅਗਲੀ ਪੜ੍ਹਾਈ ਵਾਸਤੇ ਪਤਾ ਨਹੀਂ ਕਿਹੜੇ ਦੇਸ਼ ਚਲਿਆ ਗਿਆ ਸੀ।
ਸਾਹਿਬਾਂ ਦੇ ਭਰਾ ਛੋਟੇ ਸਨ, ਪਰ ਪਿਓ ਤੇ ਚਾਚੇ ਅਜੇ ਵੀ ਲੋਹੇ ਦੀਆਂ ਲੱਠਾਂ ਵਰਗੇ ਸਨ ਤੇ ਉੱਤੋਂ ਸਾਹਿਬਾਂ ਦੇ ਮਾਮੇ ਪੈਰਾਂ ਦੀ ਅੱਡੀ ਨਾਲ ਧਰਤੀ ਪਾੜਦੇ ਸਨ। ਸੋ ਇੱਕ ਕਹਿਰ ਝੁੱਲ ਪਿਆ। ਘਰ ਦੀ ਧੀ ਆਪਣੇ ਹੱਥੀਂ ਮਾਰਨ ਨਹੀਂ ਹੁੰਦੀ ਸੀ ਹੁੰਦੀ, ਪਰ ਮਜਬੀਆਂ ਦਾ ਮੁੰਡਾ ਮੁਕਾਇਆ ਜਾ ਸਕਦਾ ਸੀ। ਸੌ ਬੰਨ ਨੂੰ ਵੱਜਣ ਲੱਗੇ। ਕੁੜੀ ਨੂੰ ਅੰਦਰ ਬਹਿ ਕੇ ਸਮਝਾਇਆ ਸੀ, ਪਰ ਉਹ ਬਿਜਲੀ ਦੀ ਨੰਗੀ ਤਾਰ ਵਾਂਗੂ ਕਿਸੇ ਦਾ ਹੱਥ ਨਹੀਂ ਸੀ ਲੱਗਣ ਦਿੰਦੀ। ਉਹਨੇ ਦੂਜਾ ਭੇਤ ਵੀ ਪਾ ਲਿਆ ਸੀ। ਚਮਕ ਕੇ ਬੋਲੀ, ਜੇ ਉਸ ਬੰਦੇ ਦਾ ਵਾਲ ਵੀ ਵਿੰਗਾ ਹੋਇਆ ਤਾਂ ਉਹ ਆਪ ਕਚਹਿਰੀ 'ਚ ਜਾ ਕੇ ਗਵਾਹੀ ਦੇਵੇਗੀ। ਮਲਕੀ ਧੀ ਅੱਗੇ ਹੱਥ ਬੰਨ੍ਹਦੀ ਰਹੀ, ਪਰ ਸਾਹਿਬਾਂ ਉੱਤੇ ਇਹਦਾ ਜਾਦੂ ਵੀ ਨਹੀਂ ਸੀ ਚੱਲਦਾ। ਸਾਹਿਬਾਂ ਦੇ ਪਿਓ ਨੂੰ ਵੀ ਜਾਪਿਆ ਕਿ ਉਹ ਸਾਰੇ ਹਵਾ ਨੂੰ ਤਲਵਾਰਾਂ ਮਾਰਦੇ ਪਏ ਨੇ। ਸੋ ਹਾਰ ਕੇ ਉਹਨੇ ਸਰਦਾਰਨੀ ਮੁਰੱਬਿਆਂ ਵਾਲੀ ਨੂੰ ਵਾਸਤਾ ਲਿਖ ਭੇਜਿਆ ਕਿ ਉਹ ਜਿਵੇਂ ਜਾਣੇ ਇੱਥੇ ਆਵੇ ਤੇ ਕੁੜੀ ਨੂੰ ਸਮਝਾਵੇ। ਇਹ ਜੱਟਾਂ ਦੀ ਧੀ ਜੇ ਮਜਬੀਆਂ ਦੇ ਜਾ ਵਸੀ ਤਾਂ ਆਖਰ ਇਹ ਉਸੇ ਦੇ ਨਾਂ ਨੂੰ ਲੀਕ ਲੱਗਣੀ ਹੈ। ਸਰਦਾਰਨੀ ਰਾਜ ਕੌਰ ਸਣੇ ਪੁੱਤਰਾਂ ਦੇ ਆਈ, ਆਪ ਪਾਲਕੀ ਵਿੱਚ ਤੇ ਪੁੱਤਰ ਘੋੜਿਆਂ ਉੱਤੇ ਚੜ੍ਹੇ ਪੀੜੇ ਹੋਏ। ਅਜੇ ਪਰਾਂ ਪੱਕੇ ਰਾਹ ਉੱਤੇ ਸੁੰਮਾਂ ਦੇ ਚੰਗਿਆੜੇ ਲਿਸ਼ਕਦੇ ਪਏ ਸਨ ਕਿ ਸਾਹਿਬਾਂ ਦੇ ਪਿਓ ਦੀਆਂ ਅੱਖਾਂ ਲਿਸ਼ਕ ਉੱਠੀਆਂ। ਉਹਨੂੰ ਧਰਵਾਸ ਬੱਝ ਗਿਆ ਕਿ ਹਵਾ ਦੇ ਘੋੜੇ ਚੜ੍ਹੀ ਹੋਈ ਕੁੜੀ ਨੂੰ ਹੁਣ ਮੁਰੱਬਿਆਂ ਵਾਲੀ ਲਗਾਮਾਂ ਪਾ ਲਏਗੀ। ਰਾਜ ਕੌਰ ਆਈ। ਉਹ ਅਜੇ ਤੱਕ ਭਾਵੇਂ ਅਕਹਿਰੇ ਪਿੰਡੇ ਦੀ ਸੀ, ਪਰ ਵਿਹੜੇ ਵਿੱਚ ਬੋਹੜ ਵਾਂਗੂ ਬੈਠੀ ਤੇ ਉਸਨੇ ਕੁੜੀ ਨੂੰ ਆਪਣੇ ਗੋਡੇ ਮੁੱਢ ਬਿਠਾ ਲਿਆ। ਮਲਕੀ ਨੂੰ ਯਕੀਨ ਹੋ ਗਿਆ ਕਿ ਹੁਣੇ ਉਹਦੀ ਮਾਂ ਕੁੜੀ ਦੇ ਸਿਰ ਤੇ ਹੱਥ ਰੱਖ ਕੇ ਕੁਝ ਇਹੋ ਜਿਹਾ ਆਖੇਗੀ ਕਿ ਕੁੜੀ ਚੁੱਪ ਕਰਕੇ ਬਲਦ ਦੇ ਸਿੰਗਾਂ ਵਾਂਗੂ ਧਰਤੀ ਨੂੰ ਸਿਰ ਤੇ ਚੁੱਕ ਲਏਗੀ। ਕੋਲ ਵਿਹੜੇ ਵਿੱਚ ਮੰਜੀਆਂ ਉੱਤੇ ਸਾਹਿਬਾਂ ਦੇ ਸਾਹਿਬਾਂ ਦੇ ਪਿਓ ਭਰਾ ਵੀ ਸਨ ਤੇ ਮਾਮੇ ਵੀ। ਕੁੜੀ ਆਪਣੀ ਨਾਨੀ ਦੇ ਗੋਡੇ ਕੋਲ ਬੈਠੀ ਮਨ ਦੀ ਦੱਸ ਰਹੀ ਸੀ। ਰਾਜ ਕੌਰ ਠੰਮੇ ਨਾਲ ਕਿੰਨਾ ਚਿਰ ਸੁਣਦੀ ਰਹੀ। ਹੁੰਗਾਰਾ ਜਿਹਾ ਵੀ ਭਰਨ ਦੀ ਲੋੜ ਨਹੀਂ ਸੀ, ਸਿਰਫ ਕਦੇ ਨੀਝ ਲਾ ਕੇ ਉਹਦੇ ਮੂੰਹ ਵੱਲ ਵੇਖ ਛੱਡਦੀ। ਬਾਕੀ ਦੇ ਸਾਰੇ ਸਿਰਫ ਰਾਜ ਕੌਰ ਦੇ ਮੂੰਹ ਵੱਲ ਵੇਖ ਰਹੇ ਸਨ। ਤੇ ਫਿਰ ਕੁੜੀ ਦੇ ਸਿਰ ਉੱਤੇ ਹੱਥ ਰੱਖ ਕੇ ਕਹਿਣ ਲੱਗੀ, ਸੁਣ ਕੁੜੀਏ, ਜੇ ਮਨ ਪੱਕਾ ਈ ਤਾਂ ਮਨ ਦੀ ਕਰ ਲੈ, ਨਹੀਂ ਤਾਂ ਸਾਰੀ ਉਮਰ ਅੰਦਰ ਵੜ ਕੇ ਗੋਹਿਆਂ ਦੀ ਅੱਗ ਵਾਂਗੂ ਧੁਖਦੀ ਰਹੇਂਗੀ। ਮਾਂ ਮਲਕੀ ਦੇ ਮੂੰਹੋਂ ਕੰਬ ਕੇ ਨਿਕਲਿਆ ਤੇ ਉਹ ਸਰੋਂ ਦੀ ਗੰਦਲ ਵਾਂਗ ਪੀਲੀ ਹੁੰਦੀ ਪਹਿਲੋਂ ਸਾਹਿਬਾ ਦੇ ਪਿਓ ਵੱਲ ਤੱਕੀ ਤੇ ਫਿਰ ਉਹਦੇ ਮਾਮਿਆਂ ਵੱਲ। ਨੀ ਤੂੰ ਇਹਨਾਂ ਦਾ ਫਿਕਰ ਨਾ ਕਰ, ਰਾਜ ਕੌਰ ਲਿਸ਼ਕ ਕੇ ਬੋਲੀ, ਮੈਂ ਜੋ ਕਹਿੰਦੀ ਪਈ ਆਂ, ਇਹ ਮੇਰੇ ਜੰਮੇ ਹੋਏ ਨੇ, ਮੇਰੇ ਸਹੇੜੇ ਹੋਏ, ਮੇਰੇ ਅੱਗੇ ਬੋਲ ਸਕਦੇ ਨੇ? ਤੇ ਉਹ ਸਾਹਿਬਾ ਨੂੰ ਬਾਹੋਂ ਫੜ ਕੇ ਉਠਾਉਂਦੀ ਹੋਈ ਕਹਿਣ ਲੱਗੀ, ਉੱਠ, ਆਪਣੇ ਕੁਝ ਲੱਗਦੇ ਨੂੰ ਖਬਰ ਕਰ ਕਿ ਜੰਨ ਮੰਨ ਕੇ ਲੈ ਆਵੇ, ਮੈਂ ਹੱਥੀਂ ਤੇਰਾ ਕਾਜ ਕਰਕੇ ਜਾਵਾਂਗੀ। ਤੇ ਫਿਰ ਕੰਧਾਂ ਤੋਂ ਪਾਰ ਤੱਕਦੀ ਆਖਣ ਲੱਗੀ, ਲੋਕਾਂ ਦਾ ਕੀ ਹੈ, ਚਾਰ ਦਿਨ ਬੋਲ ਬਾਲ ਕੇ ਆਪੇ ਹੀ ਕੰਡਿਆਂ ਦੀ ਅੱਗ ਵਾਂਗੂ ਬੁੱਝ ਜਾਣਗੇ। ਤੇ ਵੇਲਾ ਭੁਆਟ ਨਹੀਂ ਖਾਂਦਾ ਮੁਰੱਬਿਆਂ ਵਾਲੀ ਦੇ ਮੂੰਹ ਵੱਲ ਤੱਕਣ ਲੱਗ ਪਿਆ। ਇਹ ਸੀ ਜੀ ਅੰਮ੍ਰਿਤਾ ਪ੍ਰੀਤਮ ਹੋਰਾਂ ਦੀ ਲਿਖੀ ਹੋਈ ਕਹਾਣੀ ਮੁਰੱਬਿਆਂ ਵਾਲੀ।
ਤੁਸੀਂ ਸਾਡੇ ਨਾਲ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।